ਜਿਵੇਂ ਪੰਜਾਬ ਨੂੰ ਹੜ੍ਹਾਂ ਦੀ ਮਾਰ ਸਹਿਣੀ ਪੈ ਰਹੀ ਆ, ਇਹਦੇ ਤੋਂ ਸਾਨੂੰ ਇੱਕ ਗੱਲ ਸਿੱਖਣ ਨੂੰ ਮਿਲਦੀ ਆ। ਜਿਵੇਂ ਕੋਈ ਸਿੱਖ, ਕੋਈ ਹਿੰਦੂ, ਕੋਈ ਮੁਸਲਮਾਨ, ਕੋਈ ਈਸਾਈ, ਸਾਰੇ ਇਕੱਠੇ ਹੋ ਕੇ ਪੀੜਤ ਭਰਾਵਾਂ ਦੀ ਸੇਵਾ ਕਰ ਰਹੇ ਨੇ। ਇਹ ਸਾਨੂੰ ਵੱਡੀ ਸਿੱਖਿਆ ਦਿੰਦੀ ਆ, ਧਰਮ ਵੱਖਰੇ ਨਹੀਂ, ਸਾਰੇ ਇੱਕ ਹੀ ਨੇ। ਅਸਲੀ ਧਰਮ ਮਨੁੱਖਤਾ ਹੈ, ਪਿਆਰ ਹੈ, ਸੇਵਾ ਹੈ। ਗੁਰਬਾਣੀ ਅਨੁਸਾਰ ਆਪਾਂ ਸਮਝ ਲਈਏ ਤੇ ਗੁਰਬਾਣੀ ਗੁਰੂ ਸਾਨੂੰ ਕੀ ਸਮਝਾਉਂਦੇ ਨੇ? ਅਵਲ ਅੱਲਾ ਨੂਰ ਉਪਾਇਆ, ਕੁਦਰਤ ਕੇ ਸਭ ਬੰਦੇ। ਏਕ ਨੂਰ ਤੇ ਸਭ ਜਗ ਉਪਜਿਆ, ਕੌਣ ਭਲੇ ਕੋ ਮੰਦੇ। ਇਹਨਾਂ ਹੜ੍ਹਾਂ ਦੇ ਨਾਲ ਸਾਨੂੰ ਗੁਰੂ ਨਾਨਕ ਦੇਵ ਪਾਤਸ਼ਾਹ ਨੇ ਇੱਕ ਸਬਕ ਵੀ ਸਿਖਾਇਆ ਹੈ। ਉਹ ਸਬਕ ਹੈ ਏਕਤਾ ਦਾ, ਕਿ ਆਪਾਂ ਸਾਰੇ ਵੱਖਰੇ ਨਹੀਂ ਆ, ਸਾਰੇ ਇੱਕ ਹੀ ਆ, ਇੱਕ ਦੇ ਹੀ ਬੱਚੇ ਆ। ਆਪਾਂ ਕਿਸੇ ਵੀ ਧਰਮ ਦਾ ਧਾਰਮਿਕ ਗ੍ਰੰਥ ਪੜ੍ਹ ਕੇ ਵੇਖ ਲਈਏ, ਉਹਨਾਂ ਧਾਰਮਿਕ ਗ੍ਰੰਥਾਂ ਵਿੱਚ ਉਸ ਇੱਕ ਪਰਮੇਸ਼ਵਰ ਦੀ ਹੀ ਗੱਲ ਕੀਤੀ ਜਾਂਦੀ ਹੈ। ਚਲੋ ਜੋ ਵੀ ਹੋਇਆ, ਜਿੰਨਾ ਵੀ ਨੁਕਸਾਨ ਹੋਇਆ, ਹੋਇਆ ਤੇ ਸਾਰਾ ਪਰਮੇਸ਼ਵਰ ਦੇ ਹੁਕਮ ਨਾਲ ਹੀ ਆ। ਤੇ ਦੇਖੋ ਪਰਮੇਸ਼ਵਰ ਕਿਵੇਂ ਹੁਣ ਸਾਡੀ ਮਦਦ ਵੀ ਕਰ ਰਿਹਾ ਵਾ। ਜੇਕਰ ਉਹ ਵਿਗਾੜਦਾ ਨਾ, ਤਾਂ ਸਵਾਰਦਾ ਵੀ ਉਹੀ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।